ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅਰਦਾਸ ਕਰਦੇ ਹਾਂ ਜੀ ਸਭ ਰਾਜੀ ਖੁਸ਼ੀ ਹੋਵੋਗੇ ਜੀ। ਸ਼ਬਦ ਕਰਾਂਗੇ ਜੀ ਅੱਜ ਸਤਿਗੁਰ ਪਰਮੇਸ਼ਰ ਮੇਰਾ, ਅਨਿਕ ਰਾਜ ਭੋਗ ਰਸ ਮਾਣੀ, ਨਾਉ ਜਪੀ ਪਰਵਾਸਾ ਤੇਰਾ। ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਜਾਵੇ ਜੀ। ਕੁਝ ਐਡੀਸ਼ਨਸ ਜੋ ਮੈਂ ਬਾਅਦ ਵਿੱਚ ਕਰਾਂਗੀ, ਸਿਮਰਨ ਵੀ ਦੱਸਾਂਗੇ ਆਪ ਜੀ ਨੂੰ ਕਿਵੇਂ ਕਰਨਾ ਹੈ ਇਸ ਵਿੱਚ। ਇਹ ਅਖੰਡ ਕੀਰਤਨੀ ਸਟਾਈਲ ਰੀਤ ਹੈ ਜੀ, ਜੋ ਆਪ ਜੀ ਨੂੰ ਸਿਖਾਵਾਂਗੀ ਮੈਂ। ਮੇਰੇ ਭੈਣਾਂ ਦੇ ਸਕੇਲ ਤੋਂ ਕਰਵਾਵਾਂਗੀ ਮੈਂ। ਬਾਕੀ ਵੀਰਾਂ ਨੂੰ ਇਸ ਸਕੇਲ ਤੋਂ ਚਾਹੀਦੀ ਹੋਵੇਗੀ ਵੀਡੀਓ ਤਾਂ ਉਹ ਮੈਨੂੰ ਕਮੈਂਟਾਂ ਵਿੱਚ ਦੱਸ ਦੇਣ ਜੀ, ਮੈਂ ਵੀਡੀਓ ਅਪਲੋਡ ਕਰ ਦੇਵਾਂਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਕੋਈ ਵੀ ਅਪਡੇਟ ਕੀਤੀ ਵੀਡੀਓ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ। ਅਤੇ ਜਿਹੜੇ ਵੀਡੀਓ ਨਾਲ ਜੁੜੇ ਹੋਏ ਹਨ ਚੈਨਲ ਨਾਲ, ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਜੋ ਤੁਹਾਨੂੰ ਹਰੇਕ ਲਾਈਨ ਜਾਂ ਖਾਲੀ ਪੀਸ ਜਿਹੜੇ ਵਜਾਉਣੇ ਹਨ, ਐਡੀਸ਼ਨਸ ਵਗੈਰਾ, ਉਹ ਤੁਹਾਨੂੰ ਸਮਝ ਆ ਸਕੇ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ ਸ਼ਬਦ। ਇਹਦੇ ਵਿੱਚ ਤਾਲ ਕਹਿਰਵਾ ਅੱਠ ਮਾਤਰਾ ਰਹੇਗੀ ਜੀ। ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ। ਜਿਹੜਾ ਇੱਥੇ ਸਵਰ ਬੋਲਣੇ ਹਨ ਉਹ ਜਿਨ੍ਹਾਂ ਦੀ ਆਵਾਜ਼ ਥੋੜ੍ਹੀ ਜਿਹੀ ਮੋਟੀ ਹੈ ਉਹ ਪੰਚਮ ਲਗਾ ਕੇ ਬੋਲ ਸਕਦੇ ਹਨ। ਅਨਿਕ ਰਾਜੇ ਭੋਗ ਰਸ ਮਾਣੀ, ਅਨਿਕ ਰਾਜ ਭੋਗ ਰਸ ਮਾਣੀ, ਨਾਉ ਜਪੀ ਪਰਵਾਸਾ ਤੇਰਾ, ਨਾਉ ਜਪੀ ਪਰਵਾਸਾ ਤੇਰਾ। ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ। ਜਦੋਂ ਆਪਾਂ ਨੇ ਖਾਲੀ ਪੀਸ ਵਜਾਣਾ ਹੈ ਜੀ, ਉਹ ਕਿੱਦਾਂ ਵਜਾਣਾ ਹੈ? ਥੋੜੀ ਜਿਹੀ ਸਥਾਈ ਦੀ ਹਾਫ ਲਾਈਨ ਵਜਾ ਕੇ ਫਿਰ ਵਜਾਣਾ ਹੈ। ਦੇਖੋ ਧਿਆਨ ਨਾਲ। ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ। ਅੰਗੀਕਾਰ ਕੀਆ ਪ੍ਰਭ ਆਪਣੇ, ਬੈਰੀ ਸਗਲੇ ਸਾਧੇ। ਅੰਗੀਕਾਰ ਕੀਆ ਪ੍ਰਭ ਆਪਣੇ, ਬੈਰੀ ਸਗਲੇ ਸਾਧੇ। ਜਿਨ ਬੈਰੀ ਹੈ ਇਹ ਜਗ ਲੁਟਿਆ, ਤੇ ਬੈਰੀ ਲੈ ਬਾਂਧੇ। ਜਿਨ ਬੈਰੀ ਹੈ ਇਹ ਜਗ ਲੁਟਿਆ, ਤੇ ਬੈਰੀ ਲੈ ਬਾਂਧੇ। ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ। ਅੱਗੇ ਅੰਤਰੇ ਦੇਖ ਲਓ ਜੀ ਕਿੱਦਾਂ ਕਰਨੇ ਹਨ। ਚਿਤ ਨਾ ਆਵਸੀ ਦੂਜੀ ਬਾਤਾਂ, ਸਿਰ ਉਪਰ ਰਖਵਾਰਾ।
ਬੇਪਰਵਾਹ ਰਹਿਤ ਹੈ ਸੁਆਮੀ, ਇਕ ਨਾਮ ਕੈ ਆਧਾਰਾ। ਬੇਪਰਵਾਹ ਰਹਿਤ ਹੈ ਸੁਆਮੀ, ਇਕ ਨਾਮ ਕੈ ਆਧਾਰਾ। ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ। ਪੂਰਨ ਹੋਏ ਮਿਲਿਓ ਸੁਖਦਾਈ, ਊਨ ਨ ਕਾਈ ਬਾਤਾ। ਤਤ ਸਾਰ ਪਰਮ ਪਦ ਪਾਇਆ, ਛੋੜ ਨ ਕਤਹੂੰ ਜਾਤਾ। ਤਤ ਸਾਰ ਪਰਮ ਪਦ ਪਾਇਆ, ਛੋੜ ਨ ਕਤਹੂੰ ਜਾਤਾ। ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ। ਕਾਈ ਅਨਿਕ ਰਾਜ ਭੋਗ ਰਸ ਮਾਣੀ, ਅਨਿਕ ਰਾਜ ਭੋਗ ਰਸ ਮਾਣੀ, ਅਨਿਕ ਰਾਜ ਭੋਗ ਰਸ ਮਾਣੀ। ਨਾਉ ਜਪੀ ਪਰਵਾਸਾ ਤੇਰਾ, ਨਾਉ ਜਪੀ ਪਰਵਾਸਾ ਤੇਰਾ। ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ।
ਵਰਨ ਨ ਸਾਕੂੰ ਜੈਸਾ ਤੂੰ ਹੈ, ਸਾਚੇ ਅਲਖ ਅਪਾਰਾ। ਅਤੁਲ ਅਥਾਹ ਅਡੋਲ ਸੁਆਮੀ, ਨਾਨਕ ਖਸਮ ਹਮਾਰਾ। ਅਤੁਲ ਅਥਾਹ ਅਡੋਲ ਸੁਆਮੀ, ਨਾਨਕ ਖਸਮ ਹਮਾਰਾ। ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ। ਪਰਮੇਸ਼ਰ ਮੇਰਾ, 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 ਪਰਮੇਸ਼ਰ ਮੇਰਾ। ਵਾਹਿਗੁਰੂ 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 ਵਾਹਿਗੁਰੂ। ਪਰਮੇਸ਼ਰ ਮੇਰਾ, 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 ਸਤਿਗੁਰ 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 ਪਰਮੇਸ਼ਰ ਮੇਰਾ। ਹਾਂਜੀ, ਇੱਦਾਂ ਹੀ ਸ਼ਬਦ ਮੇਰੀਆਂ ਭੈਣਾਂ ਨੇ ਕੰਪਲੀਟ ਕਰ ਲੈਣਾ ਹੈ। ਗੁਰੂ ਸਾਹਿਬ ਕਿਰਪਾ ਕਰਨਗੇ ਜੀ। ਜਦੋਂ ਵੀ ਅਸੀਂ ਕੋਈ ਵੀ ਸ਼ਬਦ ਅਖੰਡ ਕੀਰਤਨੀ ਸਟਾਈਲ ਪੜ੍ਹਦੇ ਹਾਂ, ਉਹ ਸੰਗਤ ਨੂੰ ਵੀ ਆਸਾਨੀ ਹੁੰਦੀ ਹੈ, ਪਿੱਛੇ ਪਿੱਛੇ ਬੋਲਦੇ ਹਨ, ਸਿਮਰਨ ਹੁੰਦਾ ਹੈ ਵਿੱਚ, ਆਨੰਦ ਆਉਂਦਾ ਹੈ ਜੀ। ਆਓ ਜੀ, ਆਪਾਂ ਹੁਣ ਹੌਲੀ ਹੌਲੀ ਕਰਕੇ ਸਿੱਖਦੇ ਹਾਂ। ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ। ਸਾ ਗਾ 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 ਮਾ, ਸਾ ਗਾ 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 ਮਾ ਪਾ, ਸਾ ਗਾ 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 ਮਾ ਗਾ ਮਾ ਪਾ, ਸਾ ਗਾ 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 ਮਾ ਗਾ ਮਾ ਪਾ। ਸਤਿਗੁਰ ਪਰਮੇਸ਼ਰ ਮੇਰਾ। ਨੀ ਕੋਮਲ ਹੈ। ਪਾ ਨੀ ਨੀ ਧਾ ਧਾ ਪਾ, ਇੱਕ ਇੱਕ ਚੱਕ ਚੱਕ ਕੇ ਵਜਾਣਾ ਹੈ। ਪਾ ਨੀ ਨੀ ਧਾ ਧਾ ਪਾ, ਪਾ ਮਾ ਮਾ ਪਾ ਮਾ ਮਾ ਗਾ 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 ਗਾ। ਪਾ ਨੀ ਨੀ ਧਾ ਧਾ ਪਾ, ਪਾ ਮਾ ਮਾ ਪਾ ਮਾ ਮਾ ਗਾ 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 ਗਾ। ਸਾ ਗਾ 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 ਮਾ ਗਾ ਮਾ ਪਾ, ਪਾ ਨੀ ਨੀ ਧਾ ਧਾ ਪਾ, ਪਾ ਮਾ ਮਾ ਪਾ ਮਾ ਮਾ ਗਾ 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 ਗਾ। ਆਓ ਜੀ, ਸਥਾਈ ਜੋੜ ਦੇਖ ਲਓ। ਅਨੇਕ ਰਾਜੇ, ਅਨੇਕ ਰਾਜੇ, ਸਾ ਪਾ ਧਾ ਸਾ ਪਾ ਧਾ ਸਾ ਸਾ ਰੇ ਰੇ। ਦੇਖੋ, ਅਨੇਕ ਰਾਜੇ, ਸਾ ਪਾ ਧਾ ਸਾ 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 ਰੇ, ਗਾ ਗਾ ਮਾ ਗਾ ਰੇ ਰੇ ਸਾ ਸਾ, ਸਾ ਪਾ ਧਾ ਸਾ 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 ਰੇ ਗਾ ਗਾ ਮਾ ਗਾ ਰੇ ਰੇ ਸਾ ਸਾ। ਅਨੇਕ ਰਾਜੇ ਭੋਗ ਰਸ ਮਾਣੀ। ਨਾਉ ਜਪੀ ਪਰ ਨਾਉ ਜਪੀ ਨਾਉ ਜਪੀ ਗਾ ਮਾ ਪ ਧਾ, ਨਾਉ ਜਪੀ ਪਰਿਵਾ ਪਰਿਵਾਸਾ ਪਰਿਵਾਸਾ ਤੇਰਾ। ਧਾ ਧਾ ਪਾ ਪਾ ਮਾ ਧਾ ਧਾ ਪਾ ਮਾ ਗਾ ਮਾ ਮਾ ਪਾ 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 ਗਾ ਮਾ ਪਾ ਧਾ ਧਾ ਪਾ ਮਾ ਗਾ ਮਾ ਮਾ ਪਾ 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 ਪਾ। ਧਿਆਨ ਨਾਲ ਵੇਖੋ। ਨਾਉ ਜਪੀ ਪਰਿਵਾਸਾ ਤੇਰਾ, ਗਾ ਮਾ ਪਾ ਧਾ, ਇੱਕ ਵਾਰੀ ਧਾ ਆ ਗਿਆ, ਗਾ ਮਾ ਪਾ ਧਾ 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 ਪਾ ਮਾ ਗਾ ਮਾ ਮਾ ਪਾ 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 ਪਾ। ਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ। ਇਹ ਸੀਗੀ ਜੀ ਸਥਾਈ ਤੇ ਸਥਾਈ ਜੋੜ। ਆਓ ਜੀ ਆਪਾਂ ਮਿਊਜ਼ਿਕ ਫਿਲਰ ਸਿੱਖ ਲੈਂਦੇ ਹਾਂ, ਐਡੀਸ਼ਨ 'ਚ ਜਿਹੜਾ ਕੀਤਾ ਹੋਇਆ। ਕਿਉਂਕਿ ਕੋਈ ਵੀ ਸ਼ਬਦ ਦੇ ਵਿੱਚ ਜਦੋਂ ਐਡੀਸ਼ਨਸ ਕੀਤੀ ਜਾਂਦੀਆਂ ਹਨ, ਖਾਲੀ ਪੀਸ ਵਜਾਏ ਜਾਂਦੇ ਹਨ, ਇਹ ਆਪਾਂ ਸਿੱਖ ਲੈਂਦੇ ਹਾਂ, ਇਹਦੀ ਕੋਈ ਨੋਟੇਸ਼ਨ ਨਹੀਂ ਹੁੰਦੀ। ਪਰ ਇਹ ਜਦੋਂ ਇੱਕ ਟੀਚਰ ਸਿਖਾਉਂਦਾ ਹੈ ਤਾਂ ਇਹ ਕੁਛ ਬਰੀਕ ਚੀਜ਼ਾਂ ਹੁੰਦੀਆਂ ਹਨ, ਕਿਵੇਂ ਗਾਣਾ ਹੈ, ਕਿਵੇਂ ਤਬਲੇ ਦੇ ਨਾਲ ਮੈਚ ਕਰਨਾ ਹੈ, ਜਾਂ ਇਸ ਦੀ ਸਪੀਡ ਸ਼ਬਦ ਨਾਲੋਂ ਕਿੰਨੀ ਕੁ ਤੇਜ਼ ਜਾਂ ਕਿੰਨੀ ਕੁ ਘੱਟ ਰੱਖਣੀ ਹੈ, ਇਹ ਤੁਹਾਨੂੰ ਕਲਾਸ ਵਿੱਚ ਹੀ ਪਤਾ ਲੱਗਦਾ ਹੈ। ਕਿਸੇ ਨੇ ਵੀ ਔਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਜੀ, ਇੰਨੀ ਬਰੀਕੀ ਨਾਲ ਸਿੱਖਣਾ ਹੋਵੇ ਸੰਗੀਤ, ਤਾਂ ਡਿਸਕ੍ਰਿਪਸ਼ਨ ਵਿੱਚ ਜਾਂ ਥੰਬਨੇਲ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਹੈ। ਵੀਡੀਓ ਵਿੱਚ ਵੀ ਆਪ ਨੰਬਰ ਦੇਖਦੇ ਹੋ, ਉੱਪਰ ਵੀਡੀਓ ਵਿੱਚ ਆਉਂਦਾ ਹੈ ਮੇਰਾ ਨੰਬਰ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ, ਕਿਉਂਕਿ ਬਹੁਤ ਬਰੀਕ ਚੀਜ਼ਾਂ ਹੁੰਦੀਆਂ ਹਨ, ਇਹ ਸਿੱਖਣ ਨਾਲ ਹੀ ਆਉਂਦੀਆਂ ਹਨ। ਆਓ ਜੀ ਆਪਾਂ ਹੁਣ ਅੰਤਰਾ ਦੇਖਦੇ ਹਾਂ। ਅੰਗੀਕਾਰ ਕੀਆ ਪ੍ਰਭ ਆਪਣੇ, ਗਾ ਪਾ ਪਾ ਗਾ ਪਾ ਪਾ ਨੀ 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 ਸਾ ਨੀ ਧਾ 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 ਧਾ। ਅੰਗੀਕਾਰ ਕੀਆ ਪ੍ਰਭ ਆਪਣੇ, ਬੈਰੀ ਸਗਲੇ ਸਾਧੇ, ਨੀ ਪਾ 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 ਮਾ ਮਾ ਪਾ ਪਾ ਮਾ ਮਾ ਗਾ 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 ਗਾ, ਬੈਰੀ ਸਗਲੇ ਸਾਧੇ। ਸਤਿਗੁਰ ਪਰਮੇਸ਼ਰ ਮੇਰਾ, ਸਤਿਗੁਰ ਪਰਮੇਸ਼ਰ ਮੇਰਾ। ਹੁਣ ਦੇਖੋ ਜੀ ਸਿਮਰਨ ਕਿਵੇਂ ਕਰਵਾਉਣਾ ਹੈ। ਪਰਮ ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ। ਸਾ ਪਾ ਧਾ ਸਾ ਸਾ, ਸਾ ਪਾ ਧਾ ਨੀ, ਸਾ ਪਾ ਧਾ ਸਾ ਸਾ, ਸਾ ਪਾ ਧਾ ਰੇ ਰੇ, ਰੇ ਸਾ ਰੇ ਗਾ ਗਾ ਰੇ ਰੇ ਸਾ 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 ਸਾ। ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ। ਵਾਹਿਗੁਰੂ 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 ਵਾਹਿਗੁਰੂ। ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ, ਪਰਮੇਸ਼ਰ ਮੇਰਾ। ਉਸ ਤੋਂ ਬਾਅਦ ਤੁਸੀਂ ਸਤਿਗੁਰ ਪਰਮੇਸ਼ਰ ਮੇਰਾ ਕਰਨਾ ਹੈ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਵੀਡੀਓ ਨੂੰ ਪਸੰਦ ਆਈ ਹੋਵੇ, ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਇਹ ਪੂਰਾ ਕੰਪਲੀਟ ਸ਼ਬਦ ਹੈ, ਇਹਦੇ ਵਿੱਚ ਸਿਮਰਨ ਵੀ ਹੈ ਜੀ, ਇਹਦੇ ਵਿੱਚ ਖਾਲੀ ਪੀਸ ਵੀ ਵਜਾਏ ਗਏ ਹਨ। ਇਹ ਪੂਰਾ ਕੰਪਲੀਟ ਸ਼ਬਦ ਆਪ ਜੀ ਦਾ ਬਣ ਜਾਂਦਾ ਹੈ। ਇਸ ਲਈ ਕਿਸੇ ਨੇ ਵੀ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਬਹੁਤ ਹੀ ਬਰੀਕੀ ਨਾਲ ਸੰਗੀਤ ਨੂੰ ਸਰਲ ਤਰੀਕੇ ਨਾਲ ਸਿਖਾਇਆ ਜਾਂਦਾ ਹੈ। ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।